ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਤੇ ਵੱਲਭ ਭਾਈ ਪਟੇਲ ਦਰਮਿਆਨ ਕਿਸ ਤਰ੍ਹਾਂ ਦਾ ਸੀ ਮਾਮਲਾ ਜਾਂ ਕੋਈ ਖਿੱਚੋਤਾਣ? ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਕਤਲ ਹੁੰਦਾ ਹੈ, ਨੱਥੂ ਰਾਮ ਗੋਡਸੇ ਉੱਤੇ ਇਹ ਮਾਮਲਾ ਚੱਲਦਾ ਹੈ ਤੇ ਫਿਰ ਨੱਥੂ ਰਾਮ ਗੋਡਸੇ ਨੂੰ ਫਾਂਸੀ ਹੁੰਦੀ ਹੈ। ਭਾਵ ਕਿ ਹਿੰਦੁਸਤਾਨ ਦੀ ਆਜ਼ਾਦੀ ਤੋਂ ਕੁਝ ਮਹੀਨੇ ਹੀ ਹਾਲੇ ਗੁਜ਼ਰੇ ਸੀ ਕਿ ਭਾਰਤ ਨੂੰ ਅਜਿਹਾ ਭਾਣਾ ਮੰਨਣਾ ਪਿਆ, ਰਾਸ਼ਟਰਪਿਤਾ ਗਵਾਉਣਾ ਪਿਆ। RSS ਉੱਤੇ ਪਾਬੰਦੀ ਆਇਦ ਹੁੰਦੀ ਹੈ। ਇਹ ਮਾਮਲਾ ਇਤਿਹਾਸਕ ਤੇ ਕਾਨੂੰਨੀ ਪੱਖ ਤੋਂ ਇੱਕ ਵਾਰ ਫਿਰ ਉਜਾਗਰ ਹੋਣ ਲੱਗਾ ਹੈ। ਇਸ ਮਾਮਲੇ ਉੱਤੇ ਵਿਰੋਧੀ ਧਿਰ ਕਾਂਗਰਸ ਨੇ ਸੱਤਾ ਧਿਰ ਹਿੰਦੁਸਤਾਨ ਦੀ ਹਕੂਮਤ ਧਿਰ ਭਾਰਤੀ ਜਨਤਾ ਪਾਰਟੀ ਨੂੰ ਕਟਹਿਰੇ ਦੇ ਵਿੱਚ ਲਿਆ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਫਿਰ ਆਖਿਆ ਕਿ ਕਿਉਂ ਨਾ RSS ਉੱਤੇ ਪਾਬੰਦੀ ਲੱਗੇ। ਉਹਨਾਂ ਦਾ ਵਿਚਾਰ ਹੈ ਕਿ ਪਾਬੰਦੀ ਲੱਗਣੀ ਚਾਹੀਦੀ ਹੈ ਤੇ ਨਾਲ ਉਹਨਾਂ ਜਿਹੜੇ ਸ਼ਬਦ ਪ੍ਰਗਟਾਏ ਹੈ ਕਿ ਵਿਵਾਦਾਂ ਦੀ ਜੜ੍ਹ ਹੈ। ਖੈਰ, ਪਿਛਲੇ ਸਮੇਂ ਜਦੋਂ ਪਾਬੰਦੀ ਆਇਦ ਹੁੰਦੀ ਹੈ RSS ਉੱਤੇ, ਕੀ ਮਾਮਲਾ ਸੀ, ਨਹਿਰੂ ਤੇ ਵੱਲਭ ਭਾਈ ਪਟੇਲ ਦਰਮਿਆਨ ਕਿਸ ਤਰ੍ਹਾਂ ਦਾ ਮਾਹੌਲ ਸੀ, ਇਹਦੇ ਇਰਦ ਗਿਰਦ ਜਿਹੜਾ ਹੁਣ ਤਾਜ਼ਾ ਤਰੀਨ ਅਜੋਕੇ ਪ੍ਰਸੰਗ ਦੇ ਵਿੱਚ ਮਾਮਲਾ ਭਖ ਕੇ ਸਾਹਮਣੇ ਆ ਰਿਹਾ ਹੈ, ਇਹਦੇ ਉੱਤੇ ਚਰਚਾ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਅਜੇ 5-6 ਮਹੀਨੇ ਹੋਏ ਸੀ ਕਿ ਭਾਰਤ ਜਦੋਂ ਆਜ਼ਾਦੀ ਤੋਂ ਬਾਅਦ ਅਗਲੀ ਤੋਰੇ ਤੁਰਿਆ। ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਰੋਲ ਰਿਹਾ, ਕੁਰਬਾਨੀਆਂ ਦਿੱਤੀਆਂ ਤੇ ਜਦੋਂ ਦੇਸ਼ ਦੀ ਹਕੂਮਤ ਪੰਡਤ ਜਵਾਹਰ ਲਾਲ ਨਹਿਰੂ ਦੇ ਹੱਥ ਸੀ, ਵੱਲਭ ਭਾਈ ਪਟੇਲ ਦੇ ਹੱਥ ਸੀ, ਤਾਂ ਅਜਿਹੇ ਮੌਕੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਕਤਲ ਹੁੰਦਾ, ਨੱਥੂ ਰਾਮ ਗੋਡਸੇ ਉੱਤੇ ਮਾਮਲਾ ਚੱਲਦਾ, ਫਿਰ ਅੰਬਾਲਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ। ਹੁਣ ਇਹ ਮਾਮਲਾ ਇੱਕ ਵਾਰ ਫਿਰ ਦੇਸ਼ ਦੀ ਹੁਕਮਰਾਨ ਧਿਰ ਤੇ ਵਿਰੋਧੀ ਧਿਰ ਦਰਮਿਆਨ ਭਖਿਆ ਹੋਇਆ। ਮੱਲਿਕਾਰਜੁਨ ਖੜਗੇ ਨੇ ਮਾਮਲਾ ਉਠਾਇਆ ਤੇ ਇਹਦੇ ਸਾਰੇ ਮਾਹੌਲ ਦੇ ਵਿੱਚ RSS ਦਾ ਫਿਰ ਇੱਕ ਵਾਰ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ। ਅਜਿਹਾ ਸਾਰਾ ਪ੍ਰਸੰਗ ਹੈ ਕਿ ਇਹ ਕਾਨੂੰਨੀ ਤੇ ਇਤਿਹਾਸਕ ਦਸਤਾਵੇਜ਼ ਦੇ ਹਵਾਲੇ ਦੇ ਨਾਲ ਅਜੋਕੇ ਪ੍ਰਸੰਗ ਦੇ ਵਿੱਚ ਜੇਕਰ ਆਪਾਂ ਆਪਣੇ ਦਰਸ਼ਕਾਂ ਦੇ ਹਵਾਲੇ ਸਾਰਾ ਮਾਮਲਾ ਰੱਖ ਸਕੀਏ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਦੋਂ ਮਹਾਤਮਾ ਗਾਂਧੀ ਦਾ 30 ਜਨਵਰੀ 1948 ਨੂੰ ਨੱਥੂ ਰਾਮ ਗੋਡਸੇ ਨੇ ਕਤਲ ਕੀਤਾ, ਤਾਂ ਉਸ ਵੇਲੇ ਉਹਨਾਂ ਕਾਰਨ ਕੀ ਸੀ, ਗੋਡਸੇ ਹੋਰਾਂ ਨੇ ਕਿਉਂ ਕਤਲ ਕੀਤਾ? ਉਹਨਾਂ ਨੇ ਇਹ ਸੀ ਕਿ ਮਹਾਤਮਾ ਗਾਂਧੀ ਨੇ ਦੇਸ਼ ਨਾਲ ਧਰੋਹ ਕੀਤਾ, ਉਹਨੇ 55 ਕਰੋੜ ਰੁਪਈਆ ਭਾਰਤ ਸਰਕਾਰ ਤੋਂ ਪਾਕਿਸਤਾਨ ਨੂੰ ਦਵਾਇਆ, ਉਹਦਾ ਹੱਕ ਦਵਾਇਆ। ਤੇ ਇਸ ਤਰ੍ਹਾਂ ਕਰਕੇ ਉਹਨਾਂ ਨੇ ਪੂਰੀ ਨਫ਼ਰਤ ਪੈਦਾ ਕੀਤੀ ਹੋਈ ਸੀ ਮਹਾਤਮਾ ਗਾਂਧੀ ਦੇ ਖਿਲਾਫ ਤੇ ਮਹਾਤਮਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਅਸਲ ਦੇ ਵਿੱਚ ਜਿਵੇਂ ਆ ਰਿਹਾ ਕਿ ਵੀ ਨੱਥੂ ਰਾਮ ਗੋਡਸੇ ਦਾ ਜਿਹੜੀ ਸ਼ੁਰੂਆਤ ਸੀ, ਉਹ RSS ਦਾ ਮੈਂਬਰ ਸੀ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਹਿੰਦੂ ਮਹਾਸਭਾ ਬਣਾਈ ਤੇ ਜਿਹਦੇ ਵਿੱਚ ਉਹਨਾਂ ਨੇ ਕਈ ਵਾਰ ਕੋਸ਼ਿਸ਼ਾਂ ਵੀ ਕੀਤੀਆਂ। ਉਹਨਾਂ ਦੇ ਨਾਲ ਜਿਹੜੀ ਉਹਨਾਂ ਨੇ ਆਪਣੀ ਇਸ ਪਲਾਨ ਕੀਤਾ, ਉਹਦੇ ਵਿੱਚ ਉਹਦੇ ਸਾਥੀ ਆਪਟੇ,
ਹੂੰ
ਮਦਨ ਲਾਲ ਔਰ ਹੋਰ ਸਾਥੀ ਸਨ ਜਿਨ੍ਹਾਂ ਨੇ ਇਸ ਸਕੀਮ ਨੂੰ ਤਿਆਰ ਕੀਤਾ ਅਤੇ ਇਸ ਤਰ੍ਹਾਂ ਉਹਨਾਂ ਨੇ ਮਹਾਤਮਾ ਗਾਂਧੀ ਜੀ ਦਾ ਕਤਲ ਕਰ ਦਿੱਤਾ।
ਜੀ।
ਤੇ ਇਸ ਵੇਲੇ ਜਦੋਂ ਫੜੇ ਗਏ ਤਾਂ ਕੁਝ ਬੰਦਿਆਂ ਨੂੰ ਪੁੱਛਗਿੱਛ ਹੋਈ, ਕਾਫੀ ਵਿਅਕਤੀਆਂ ਨੂੰ ਫੜਿਆ ਗਿਆ ਅਤੇ ਦੇਸ਼ ਦੇ ਹੋਮ ਮਿਨਿਸਟਰ ਉਸ ਵੇਲੇ ਸਰਦਾਰ ਵੱਲਭ ਭਾਈ ਪਟੇਲ ਸਨ ਤੇ ਉਹਨਾਂ ਨੇ RSS ਦੇ ਉੱਪਰ ਫਰਵਰੀ 1948 ਦੇ ਵਿੱਚ ਪਾਬੰਦੀ ਲਗਾ ਦਿੱਤੀ।
ਹੂੰ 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 ਹੂੰ
ਤੇ ਉਦੋਂ ਮਾਮਲਾ ਚੱਲ ਰਿਹਾ ਸੀਗਾ, ਪੜਤਾਲ ਹੋ ਰਹੀ ਸੀ ਤੇ ਇਹ ਸੀ ਕਿ RSS ਨੇ ਜਿਹੜੀ ਨਫ਼ਰਤ ਪੈਦਾ ਕੀਤੀ RSS ਤੇ ਹਿੰਦੂ ਮਹਾਸਭਾ ਨੇ, ਇਸ ਸੰਬੰਧ ਦੇ ਵਿੱਚ ਸਰਦਾਰ ਪਟੇਲ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਸੀ ਕਿ ਇਹਨਾਂ ਨੇ ਵੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਿਸ ਕਾਰਨ ਮਹਾਤਮਾ ਗਾਂਧੀ ਜੀ ਦਾ ਕਤਲ ਹੋਇਆ ਹੈਗਾ।
ਹੂੰ ਜੀ।
ਤੇ ਜਦੋਂ ਇਹਦੀ ਪੜਤਾਲ ਹੋਈ ਤਾਂ ਉਹਦੇ ਵਿੱਚ RSS ਦਾ ਸਿੱਧਾ ਕੋਈ ਸੰਬੰਧ ਸਾਹਮਣੇ ਨਹੀਂ ਸੀ ਆਇਆ ਤੇ RSS ਦੇ ਉੱਪਰ ਪਾਬੰਦੀ ਰਹੀ। RSS ਦੇ ਜਿਹੜੇ ਮੁਖੀ ਸੀ ਗੁਰੂ ਜੀ ਗੋਲਵਲਕਰ ਜੀ, ਉਹਨਾਂ ਨੇ ਬਾਕਾਇਦਾ ਤੌਰ ਤੇ ਸਰਦਾਰ ਪਟੇਲ ਨੂੰ ਮਿਲੇ ਅਤੇ ਉਹਨਾਂ ਨੇ ਆਪਣੀ ਪਾਰਟੀ ਦੇ ਦਾ RSS ਦਾ ਸੰਵਿਧਾਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡਾ ਕੋਈ ਹਿੰਸਾ ਦੇ ਨਾਲ ਸੰਬੰਧ ਨਹੀਂ ਹੈ, ਅਸੀਂ ਕੋਈ ਇਸ ਤਰ੍ਹਾਂ ਦਾ ਹਿੱਸਾ ਨਹੀਂ ਲਵਾਂਗੇ।
ਹੂੰ ਹੂੰ ਹੂੰ
ਤੇ ਇਸ ਸੰਦਰਭ ਦੇ ਵਿੱਚ ਫਿਰ ਜੁਲਾਈ 1949 ਦੇ ਵਿੱਚ RSS ਦੇ ਉੱਪਰੋਂ ਪਾਬੰਦੀ ਹਟਾ ਦਿੱਤੀ ਗਈ।
ਹੂੰ
ਇਹ ਤਾਂ ਇਤਿਹਾਸਕ ਪ੍ਰਸੰਗ ਹੈ ਜਿਹੜਾ ਪਿਛਲਾ ਜਿਸ ਤਰ੍ਹਾਂ ਦਾ ਵਾਪਰਿਆ। ਤੇ ਫਿਰ ਇਸ ਪੜਤਾਲ ਦੇ ਵਿੱਚ ਨੱਥੂ ਰਾਮ ਗੋਡਸੇ
ਹੂੰ
ਨੂੰ ਨਵੰਬਰ 1949 ਦੇ ਵਿੱਚ ਅੰਬਾਲਾ ਜੇਲ੍ਹ ਦੇ ਵਿੱਚ ਉਹਦੇ ਇੱਕ ਸਾਥੀ ਦੇ ਸਮੇਤ ਫਾਂਸੀ ਦੀ ਸਜ਼ਾ ਦਿੱਤੀ ਗਈ ਅਤੇ ਕੁਝ ਨੂੰ ਉਮਰ ਕੈਦ ਦੀ ਹੋਈ ਤੇ ਕੁਝ ਨੂੰ ਬਰੀ ਕੀਤਾ ਗਿਆ।
ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਸਜ਼ਾਵਾਂ ਹੋਈਆਂ ਸਨ। ਤੇ ਇਹ ਜਿਹੜੇ ਸਾਥੀ ਸਨ ਜਿਵੇਂ ਕਰਕਰੇ, ਆਪਟੇ, ਇਹਨਾਂ ਦਾ ਜਿਹੜੀ ਕਿ ਵੱਡੀ ਭੂਮਿਕਾ ਮੰਨੀ ਗਈ ਸੀ ਤੇ ਇਹਦੇ ਨਾਲ ਨੱਥੂ ਰਾਮ ਗੋਡਸੇ ਦੇ ਨਾਲ ਆਪਟੇ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਗਈ ਸੀ।
ਹੂੰ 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 ਕਹਿਣ ਦਾ ਭਾਵ ਕਿ ਉਸ ਵੇਲੇ ਅੰਬਾਲਾ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਦੱਸਿਆ ਜਾ ਰਿਹਾ ਜਿਵੇਂ, ਅਤੇ ਅੰਬਾਲਾ ਉਸ ਵੇਲੇ ਪੰਜਾਬ ਦਾ ਹੀ ਹਿੱਸਾ ਸੀ। ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਨੱਥੂ ਰਾਮ ਗੋਡਸੇ ਨੂੰ ਫਾਂਸੀ ਦਿੱਤੀ ਗਈ। ਇਹ ਘਟਨਾ ਕਿਤੇ ਵਾਪਰਦੀ ਹੈ। ਨੱਥੂ ਰਾਮ ਗੋਡਸੇ ਦਾ ਜਿਹੜਾ ਸੰਬੰਧ ਹੈ ਉਹ ਸ਼ਾਇਦ ਮਹਾਰਾਸ਼ਟਰ ਨਾਲ ਸੀਗਾ, ਬਾਰਾਮਤੀ ਇਲਾਕੇ ਨਾਲ।
ਤੇ ਫਾਂਸੀ ਉਹਨੂੰ ਪੰਜਾਬ ਦੇ ਵਿੱਚ ਦਿੱਤੀ ਜਾਂਦੀ ਹੈ। ਥੋੜ੍ਹਾ ਇਹ ਖੋਲ੍ਹਿਓ ਕਿ ਇੰਨਾ ਵਕਫਾ, ਇੰਨੀਆਂ ਦੂਰੀਆਂ, ਇਹਦੇ ਵਿੱਚ ਪੰਜਾਬ ਦਾ ਜ਼ਿਕਰ ਆਉਣਾ, ਹਾਲਾਂਕਿ ਇਸ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਵੱਡਾ ਰੋਲ ਰਿਹਾ, ਸਭ ਤੋਂ ਵੱਧ ਕੁਰਬਾਨੀਆਂ, ਜੇਲ੍ਹਾਂ 'ਚ ਗਏ, ਡਾਂਗਾਂ ਖਾਧੀਆਂ, ਗੋਲੀਆਂ ਖਾਧੀਆਂ, ਫਾਂਸੀਆਂ 'ਤੇ ਗਏ, ਕਾਲੇ ਪਾਣੀਆਂ ਗਏ, ਅਤੇ ਫਿਰ ਰਾਸ਼ਟਰ ਬਣਦਾ ਹੈ, ਰਾਸ਼ਟਰ ਦੇ ਪਿਤਾ ਨੂੰ ਗੋਲੀ ਵੱਜਦੀ ਹੈ, ਕਤਲ ਹੁੰਦਾ ਹੈ ਅਤੇ ਉਹਦੇ ਕਾਤਲ ਨੂੰ ਫਿਰ ਪੰਜਾਬ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ। ਇਹ ਕੀ ਸੰਬੰਧ ਹੈ ਪੰਜਾਬ ਨਾਲ ਜੁੜਦਾ ਭਿੜਦਾ ਜੀ?
ਭਿੰਡਰ ਸਾਹਿਬ ਦੇਖੋ, ਜਦੋਂ ਅੰਗਰੇਜ਼ਾਂ ਨੇ 1849 ਦੇ ਵਿੱਚ ਪੰਜਾਬ ਨੂੰ ਕਾਬੂ ਕੀਤਾ, ਪੰਜਾਬ ਦੇ ਉੱਪਰ ਕਬਜ਼ਾ ਕੀਤਾ, ਤਾਂ ਉਹਨਾਂ ਨੇ ਪੰਜਾਬ ਦੀ ਜਿਹੜੀ ਐਡਮਿਨਿਸਟ੍ਰੇਟਿਵ ਸੈਟਅਪ ਬਣਾਈ, ਉਸ ਵੇਲੇ ਕਿਸੇ ਵੇਲੇ ਦਿੱਲੀ ਵੀ ਪੰਜਾਬ ਦੇ ਇਸ ਤਰ੍ਹਾਂ ਅੰਡਰ ਕੀਤਾ ਸੀ, ਉਹਨਾਂ ਨੇ ਐਡਮਿਨਿਸਟ੍ਰੇਸ਼ਨ ਦੇ ਨਾਲ ਆਪਣੀ ਜਿਹੜੀ ਚਲਾ ਰਹੇ।
ਹੂੰ ਹੂੰ
ਕਿਉਂਕਿ ਜਿਹੜੀ ਘਟਨਾ ਵਾਪਰੀ ਹੈ, ਜਿਹੜੀ 1948 ਦੇ ਵਿੱਚ ਮਹਾਤਮਾ ਗਾਂਧੀ ਜੀ ਦਾ ਕਤਲ ਹੋਇਆ ਦਿੱਲੀ ਦੇ ਵਿੱਚ, ਅੰਬਾਲਾ ਕਿਉਂਕਿ ਉਸ ਵੇਲੇ ਬਹੁਤ ਵੱਡਾ ਸੈਂਟਰ ਸੀ, ਅੰਬਾਲਾ ਛਾਉਣੀ ਸੀ, ਵੱਡੀ ਛਾਉਣੀ ਸੀ, ਅੰਬਾਲੇ ਦੀ ਜੇਲ੍ਹ ਵੱਡੀ ਸੀ, ਇਸ ਕਰਕੇ ਇਸ ਦੇ ਵਿੱਚ ਕਿਉਂਕਿ ਵੱਡੀ ਘਟਨਾ ਵਾਪਰੀ ਸੀ, ਮਹਾਰਾਸ਼ਟਰ 'ਚ ਤਾਂ ਨੱਥੂ ਰਾਮ ਗੋਡਸੇ ਨੂੰ ਨਹੀਂ ਲਿਜਾ ਸਕਦੇ ਸੀ ਨਾ, ਤੇ ਇਹਦੇ ਲਈ ਸੇਫ ਜੇਲ੍ਹ ਇਹੋ ਸੀਗੀ ਤੇ ਜਿੱਥੇ ਸਾਰੇ ਪ੍ਰਬੰਧ, ਜਿਵੇਂ ਜਿਵੇਂ ਹੁਣ ਆਪਾਂ ਜਿਵੇਂ ਦੇਖਦੇ ਹਾਂ ਵੀ ਹਾਈ ਸਿਕਿਉਰਿਟੀ ਜੇਲ੍ਹਾਂ ਕਿਹੜੀਆਂ ਨੇ, ਉਸ ਕਰਕੇ ਪੰਜਾਬ ਦੇ ਨਾਲ ਇਹ ਸੰਬੰਧ ਹੈਗਾ।
ਹੂੰ ਹੂੰ ਹੂੰ
ਕਿਉਂਕਿ ਅੰਗਰੇਜ਼ਾਂ ਦਾ ਜਦੋਂ ਪ੍ਰਬੰਧ ਸੀਗਾ ਤੇ ਉਸ ਵੇਲੇ ਦਿੱਲੀ ਕਿਸੇ ਵੇਲੇ ਪੰਜਾਬ ਦੇ ਨਾਲ ਜੋੜੀ ਗਈ ਸੀਗੀ, ਦਿੱਲੀ ਦਾ ਇਸ ਤਰ੍ਹਾਂ ਦਾ ਤਾਲੁਕਾਤ ਵੀ ਰਿਹਾ ਐਡਮਿਨਿਸਟ੍ਰੇਟਿਵ ਪੱਧਰ ਦੇ ਉੱਪਰ ਵੀ ਇਸ ਦੀ ਜਿਹੜੀ ਪੰਜਾਬ ਨਾਲ ਸੰਬੰਧ ਹੋਣ ਕਰਕੇ, ਇਸ ਕਰਕੇ ਇੱਥੇ ਜੇਲ੍ਹ ਦੇ ਵਿੱਚ ਉਹਨੂੰ ਫਾਂਸੀ ਦਿੱਤੀ ਗਈ।
ਹੂੰ ਹੂੰ ਖੈਰ ਡਾਕਟਰ ਸਾਹਿਬ, RSS ਦੀ ਉਸ ਵੇਲੇ ਕੀ ਵਿਚਾਰਧਾਰਾ ਵਾਕਈ ਵਿਵਾਦਤ ਸੀ, ਪਾਬੰਦੀ ਉਹਦੇ 'ਤੇ ਐਦ ਹੁੰਦੀ ਹੈ, ਅਤੇ ਹੁਣ ਜਿਵੇਂ ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਉਹਨਾਂ ਨੇ ਵੀ ਇਹ ਮੰਗ ਉਠਾਈ ਹੈ ਕਿ RSS ਵਿਵਾਦਾਂ ਦੀ ਜੜ੍ਹ ਹੈ, ਕਿਉਂ ਨਾ ਇਹ 'ਤੇ ਪਾਬੰਦੀ ਹੋਵੇ, ਪਾਬੰਦੀ ਲੱਗਣੀ ਚਾਹੀਦੀ ਹੈ, ਅਜਿਹੀ ਤਰ੍ਹਾਂ ਦੇ ਉਹਨਾਂ ਦੇ ਲਫ਼ਜ਼ ਸਾਹਮਣੇ ਆਏ ਹੈ। ਕਿਵੇਂ ਦੇਖਦੇ ਹੋ, ਕੀ ਵਿਵਾਦ ਨੇ ਉਸ ਵੇਲੇ ਜਾਂ ਹੁਣ ਇਹ ਇਤਿਹਾਸਕ ਪ੍ਰਸੰਗ ਦੇ ਇਰਦ ਗਿਰਦ?
ਭਿੰਡਰ ਸਾਹਿਬ ਦੇਖੋ, ਮਹਾਤਮਾ ਗਾਂਧੀ ਦੀ ਮੌਤ ਦੇ ਸੰਬੰਧ ਦੇ ਵਿੱਚ ਉਸ ਵੇਲੇ ਜਿਹੜੀ ਲੋਕ ਰਾਏ ਜਾਂ ਆਮ ਜਨਤਾ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਹੋਇਆ ਜਾਂ ਰਿਪੋਰਟਾਂ ਦੇ ਵਿੱਚ ਜਿਸ ਤਰ੍ਹਾਂ ਆਇਆ ਕਿ ਮਹਾਤਮਾ ਗਾਂਧੀ ਦੀ ਪ੍ਰਤੀ ਜਿਹੜੀ ਨਫ਼ਰਤ ਪੈਦਾ ਕੀਤੀ ਆ, ਨਫ਼ਰਤ ਫੈਲਾਉਣ ਦੇ ਵਿੱਚ RSS ਅਤੇ ਹਿੰਦੂ ਮਹਾਸਭਾ ਦਾ ਵੱਡਾ ਯੋਗਦਾਨ ਸੀ ਤੇ ਉਸ ਕਾਰਨ ਇਹ ਕਤਲ ਹੋਇਆ।
ਹੂੰ ਹੂੰ ਹੂੰ
ਤੇ ਇਸ ਸੰਬੰਧ ਦੇ ਵਿੱਚ ਨੱਥੂ ਰਾਮ ਗੋਡਸੇ ਨੂੰ ਫਾਂਸੀ ਦਿੱਤੇ ਤੋਂ ਜਾਣ ਤੋਂ ਬਾਅਦ ਵੀ ਇੱਕ ਇਨਕੁਆਰੀ ਹੋਈ, ਇੱਕ ਕਮੇਟੀ ਬਣੀ ਤੇ ਉਸ ਦੇ ਵਿੱਚ ਵੀ ਇਹ ਪੜਤਾਲ ਹੋਈ ਸੀ, ਤੇ ਪਰੰਤੂ RSS ਦਾ ਸਿੱਧਾ ਸੰਬੰਧ ਤਾਂ ਨਹੀਂ ਸੀ ਇਸ ਕਤਲ ਨਾਲ ਜੁੜਿਆ। ਇਹ ਜ਼ਰੂਰ ਐਸਟੈਬਲਿਸ਼ ਹੋਇਆ ਸੀ ਵੀ ਇਹ ਕਾਰਨ ਸੀ, ਇਹਨਾਂ ਨੇ ਨਫ਼ਰਤ ਇੰਨੀ ਫੈਲਾ ਦਿੱਤੀ ਸੀ ਜਿਸ ਦੇ ਕਾਰਨ ਮਹਾਤਮਾ ਗਾਂਧੀ ਜੀ ਦਾ ਕਤਲ ਹੋਇਆ। ਤੇ ਹੁਣ ਫੇਰ ਇਹ ਵੀ ਹੈ ਕਿ ਸਰਦਾਰ ਵੱਲਭ ਭਾਈ ਪਟੇਲ ਨੇ RSS ਦੇ ਉੱਪਰ ਪਾਬੰਦੀ ਲਾਈ ਸੀ, ਪਰੰਤੂ ਇੱਕ ਸਾਲ ਤੋਂ ਬਾਅਦ ਹੀ, ਜਾਣੀ ਥੋੜੇ ਇੱਕ ਸਾਲ ਤੋਂ ਥੋੜ੍ਹੇ ਵੱਧ ਸਮਾਂ ਬਾਅਦ ਹੀ ਪਾਬੰਦੀ ਹਟਾ ਦਿੱਤੀ ਗਈ ਸੀ ਤੇ RSS ਨੇ ਆਪਣਾ ਨਾਲ ਆਪਣਾ ਸੰਵਿਧਾਨ ਵੀ ਦਿੱਤਾ ਤੇ ਆਪਣਾ ਇਹ ਦੱਸਿਆ ਵੀ ਸਾਡਾ ਹਿੰਸਾ ਦੇ ਨਾਲ ਕੋਈ ਸੰਬੰਧ ਨਹੀਂ ਹੈ ਤੇ ਨਾ ਹੀ ਅਸੀਂ ਹਿੰਸਾ ਲਵਾਂਗੇ।
ਹੂੰ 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 ਡਾਕਟਰ ਸਾਹਿਬ, ਸ਼ਾਇਦ ਸਰਕਾਰੀ ਕਰਮਚਾਰੀਆਂ ਉੱਤੇ ਕੋਈ ਪਾਬੰਦੀ ਦਾ ਬਕਾਇਆ ਬਚਿਆ ਸੀਗਾ ਜਿਹੜਾ ਪਿਛਲੇ ਸਮੇਂ ਹਟਿਆ। ਦੱਸਿਆ ਜਾ ਰਿਹਾ ਕਿ ਜਿਵੇਂ ਖੜਗੇ ਸਾਹਿਬ ਵੀ ਕਹਿ ਰਹੇ ਕਿ ਸ਼ਾਇਦ ਮੋਦੀ ਸਰਕਾਰ ਨੇ ਉਹ ਪਾਬੰਦੀ ਹਟਾਈ ਲਾਸਟਲੀ, ਅਜਿਹੀ ਤਰ੍ਹਾਂ ਦਾ ਮਾਮਲਾ। ਖੈਰ, ਇਹਦੇ ਵਿੱਚ ਡਾਕਟਰ ਸਾਹਿਬ, ਵੱਲਭ ਭਾਈ ਪਟੇਲ ਅਤੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਜਿਹੜੇ ਸੰਬੰਧ ਨੇ, ਉਹਨਾਂ ਉੱਤੇ ਵੀ ਇੱਕ ਮਾਹੌਲ ਦੁਬਾਰਾ ਭਖਿਆ ਹੋਇਆ। ਮੱਲਿਕਾਰਜੁਨ ਖੜਗੇ ਨੇ ਵੀ ਸਫਾਈ ਦਿੱਤੀ ਅੱਜ ਉਹਦੇ ਸੰਬੰਧ ਦੇ ਵਿੱਚ। ਜੀ।
ਭਿੰਡਰ ਸਾਹਿਬ, ਦੇਖੋ, ਇਹ ਆਮ ਲੋਕਾਂ ਦੇ ਵਿੱਚ ਵੀ ਹੈ ਤੇ ਸੁਣਨ ਨੂੰ ਵੀ ਆ ਰਿਹਾ ਹੈ, ਕੁਝ ਇਸ ਤਰ੍ਹਾਂ ਦੇ ਡਾਕੂਮੈਂਟੇਸ਼ਨ ਵੀ ਹੈ ਵੀ ਸਰਦਾਰ ਵੱਲਭ ਭਾਈ ਪਟੇਲ ਔਰ ਭਾਰਤ ਦੇ ਪ੍ਰਧਾਨ ਮੰਤਰੀ ਦੇ ਦਰਮਿਆਨ ਆਪਸੀ ਸੰਬੰਧ ਇੰਨੇ ਸੁਖਾਵੇਂ ਨਹੀਂ ਸਨ, ਤਣਾਅ ਭਰਪੂਰ ਵੀ ਹੁੰਦੇ ਸੀ, ਪਰੰਤੂ ਇੰਨੇ ਵੀ ਸੁਖਾਵੇਂ ਨਹੀਂ ਸਨ ਕਿ ਦੋਵੇਂ ਜਣੇ ਕੰਮ ਨਾ ਕਰ ਸਕਦੇ ਹੋਣ। ਤੇ ਕਈ ਕਈ ਕੰਮਾਂ ਦੇ ਵਿੱਚ ਕਈ ਜਿਸ ਤਰ੍ਹਾਂ ਦੀਆਂ ਰਿਆਸਤਾਂ ਨੂੰ ਦੇਸ਼ ਦੇ ਨਾਲ ਮਿਲਾਉਣਾ ਸੀ ਕਿ 500 ਤੋਂ ਵੱਧ ਰਿਆਸਤਾਂ ਸੀ ਜਿਹੜੀਆਂ ਜਿਨ੍ਹਾਂ ਨੂੰ ਸਰਦਾਰ ਵੱਲਭ ਭਾਈ ਪਟੇਲ ਨੇ ਹਿੰਦੁਸਤਾਨ ਦੇ ਵਿੱਚ ਮਿਲਾਇਆ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਫ੍ਰੀ ਹੈਂਡ ਵੀ ਦਿੱਤਾ ਗਿਆ ਸੀਗਾ ਜਵਾਹਰ ਲਾਲ ਨਹਿਰੂ ਦੇ ਵੱਲੋਂ, ਪ੍ਰਧਾਨ ਮੰਤਰੀ ਵੱਲੋਂ, ਤੇ ਹੋਮ ਮਿਨਿਸਟਰ ਨੇ ਆਪਣੇ ਢੰਗ ਦੇ ਨਾਲ ਉਹ ਕੀਤਾ। ਤੇ ਹੁਣ ਇਹਦੇ ਵਿੱਚੋਂ ਦੇਖੋ ਕੰਟਰਾਡਿਕਸ਼ਨ, ਕਿਉਂਕਿ ਜਦੋਂ ਨਵਾਂ ਸੈਟਅਪ ਬਣਿਆ ਤੇ ਨਵਾਂ ਦੇਸ਼ ਦੇ ਵਿੱਚ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਗਿਆ, ਸੰਵਿਧਾਨ ਲਾਗੂ ਹੋਇਆ, ਉਦੋਂ ਸ਼ਕਤੀਆਂ ਦੀ ਵੰਡ ਦਾ ਇਸ ਤਰ੍ਹਾਂ ਦਾ ਕਈ ਕੁਝ ਸਾਹਮਣੇ ਆਉਂਦਾ ਸੀ ਤੇ ਇਹ ਹੋਮ ਮਿਨਿਸਟਰ ਔਰ ਪ੍ਰਧਾਨ ਮੰਤਰੀ ਦੇ ਜਿਹੜੇ ਅਧਿਕਾਰ ਖੇਤਰ ਹੈ, ਇਸ ਸੰਬੰਧ ਦੇ ਵਿੱਚ ਵੀ ਕੁਛ ਨਾ ਕੁਛ ਤਣਾਅ ਤਾਂ ਰਹਿੰਦਾ ਸੀ, ਪਰ ਫਿਰ ਵੀ ਉਹਨਾਂ ਦੀ ਆਪਸੀ ਕੋਆਰਡੀਨੇਸ਼ਨ ਵੀ ਚੱਲਦੀ ਸੀ। ਤੇ ਜਿਵੇਂ ਵੀ ਹੈ, ਇਹ ਵੀ ਕਿਹਾ ਜਾਂਦਾ ਵੀ ਸਰਦਾਰ ਪਟੇਲ ਤੇ ਨਹਿਰੂ ਦੇ ਆਪਸੀ ਸੰਬੰਧ ਬੜੇ ਤਣਾਅ ਸੀ। ਕਈ ਵਾਰ ਸਰਦਾਰ ਪਟੇਲ ਜਦੋਂ ਮਹਾਤਮਾ ਗਾਂਧੀ ਜੀ ਜੀਵਤ ਸਨ ਤੇ ਉਹ ਆਪਣੀ ਸ਼ਿਕਾਇਤ ਲੈ ਕੇ ਗਾਂਧੀ ਜੀ ਪਾਸ ਵੀ ਜਾਂਦੇ ਸਨ, ਕਈ ਵਾਰ ਇਹ ਵੀ ਸੁਣਨ ਨੂੰ ਆਇਆ ਹੈਗਾ ਆਪਸੀ ਜਿਹੜੀ ਹੈਗੀ ਸੀ। ਪਰ ਦੂਸਰੇ ਪਾਸੇ ਤਰਕ ਇਹ ਵੀ ਦਿੱਤਾ ਜਾਂਦਾ ਵੀ ਮਹਾਤਮਾ ਗਾਂਧੀ ਦੀ ਮੌਤ ਤੋਂ ਬਾਅਦ ਸਰਦਾਰ ਵੱਲਭ ਭਾਈ ਪਟੇਲ ਦਾ ਜਿਹੜਾ ਸਭ ਤੋਂ ਪਹਿਲੀ ਮੂਰਤੀ ਲਾਈ ਗਈ ਸੀ ਗੁਜਰਾਤ ਦੇ ਵਿੱਚ, ਉਸ ਦਾ ਉਦਘਾਟਨ ਵੀ ਭਾਰਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਕੀਤਾ ਸੀ। ਅਤੇ ਸਰਦਾਰ ਸਰੋਵਰ ਹੈ ਜਿਹੜਾ, ਜਿੱਥੇ ਕਿ ਹੁਣ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਬਹੁਤ ਵੱਡਾ ਮਹਾਤਮਾ ਸਰਦਾਰ ਪਟੇਲ ਦਾ ਬੁੱਤ ਲਾਇਆ ਗਿਆ, ਬਹੁਤ ਵੱਡਾ, ਉਸ ਦੇ ਉੱਪਰ ਵੀ ਸਰਦਾਰ ਸਰੋਵਰ ਦਾ ਜਿਹੜਾ ਨੀਂਹ ਪੱਥਰ ਸੀ, ਉਦਘਾਟਨ ਸੀ, ਉਹ ਵੀ ਉਹਨਾਂ ਨੇ ਹੀ ਕੀਤਾ ਸੀ, ਪਹਿਲੇ ਪ੍ਰਧਾਨ ਮੰਤਰੀ ਸਰਦਾਰ ਜਵਾਹਰ ਲਾਲ ਨਹਿਰੂ ਜੀ ਨੇ ਕੀਤਾ ਸੀ। ਇਹਦੇ ਤੋਂ ਇਹ ਹੈ ਵੀ ਇਸ ਤਰ੍ਹਾਂ ਦੀ ਕੋਈ ਤਣਾਅ ਵਾਲੀ ਗੱਲ ਨਹੀਂ, ਜਦ ਕਿ ਭਾਰਤੀ ਜਨਤਾ ਪਾਰਟੀ ਇਸ ਸੰਬੰਧ ਵਿੱਚ ਪੂਰੀ ਤਰ੍ਹਾਂ ਦਾ ਆਪਣਾ ਜਿਹੜਾ ਇੱਕ ਵਰਤਾਂਤ ਸਿਰਜ ਰਹੀ ਹੈ ਕਿ ਪਟੇਲ ਅਤੇ ਨਹਿਰੂ ਦੇ ਵਿੱਚ ਆਪਸੀ ਸੰਬੰਧ ਪੂਰੇ ਤਣਾਅ ਭਰਪੂਰ ਸਨ।
ਹੂੰ
ਪਰੰਤੂ ਦੂਸਰੇ ਪਾਸੇ ਜਿਵੇਂ ਹੁਣ ਖੜਗੇ ਸਾਹਿਬ ਨੇ ਕਿਹਾ ਬਈ RSS ਦੇ ਉੱਪਰ ਪਾਬੰਦੀ ਵੀ ਤਾਂ ਸਰਦਾਰ ਪਟੇਲ ਜੀ ਨੇ ਲਾਈ ਸੀ, ਤੇ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ, ਇਸ ਤਰ੍ਹਾਂ ਦਾ ਜਿਹੜਾ ਵਰਤਾਂਤ ਹੈ ਅਜੋਕੇ ਪ੍ਰਸੰਗ ਦੇ ਵਿੱਚ ਜਿਹੜਾ ਉੱਭਰ ਕੇ ਆ ਰਿਹਾ, ਇਹ ਕਈ ਕਈ ਚਰਚਾਵਾਂ ਨੂੰ ਛੇੜ ਰਿਹਾ ਹੈ ਜੀ।
ਜੀ। ਖੈਰ, ਕਹਾਣੀ ਕਈ ਵਾਰੀ ਕਈ ਮੋੜ ਕੱਟਦੀ ਹੈ। ਇਸ ਆਪਾਂ ਦੇਖਦੇ ਹਾਂ ਕਿ RSS 'ਤੇ ਪਾਬੰਦੀ ਜਿਹੜੀ ਲੱਗਦੀ ਹੈ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲਭ ਭਾਈ ਪਟੇਲ ਵੱਲੋਂ, ਅਤੇ ਅੱਜ ਭਾਰਤੀ ਜਨਤਾ ਪਾਰਟੀ ਵੱਲਭ ਭਾਈ ਪਟੇਲ ਨੂੰ ਆਪਣਾ ਸਿਆਸੀ ਆਦਰਸ਼ ਵੀ ਮੰਨਦੀ ਹੈ। ਕਹਿਣ ਦਾ ਭਾਵ ਕਹਾਣੀ ਮੋੜ ਖਾ ਚੁੱਕੀ ਹੈ ਬਹੁਤ ਵੱਡੇ ਪੱਧਰ ਉੱਤੇ, ਅਤੇ ਅੱਜ RSS ਬਿਨਾਂ ਦੇਸ਼ ਦੀ ਵੱਡੀ ਜਿਹੜੀ ਆਬਾਦੀ ਹੈ ਉਹ ਕਿਸੇ ਨੂੰ ਨਵਾਜੀ ਨਹੀਂ ਜਾ ਸਕਦੀ, RSS ਜਿੰਨਾ ਚਿਰ ਉਸ ਮਾਮਲੇ ਨੂੰ, ਉਸ ਵਿਅਕਤੀ ਨੂੰ ਸਰਟੀਫਾਈਡ ਨਹੀਂ ਕਰਦੀ। ਇਸ ਮਾਹੌਲ ਨੂੰ, ਇਸ ਨਵੇਂ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਭਿੰਡਰ ਸਾਹਿਬ, ਦੇਖੋ, ਇਹ ਤਾਂ ਹੈ ਵੀ RSS ਦਾ ਹੁਣ ਇਹ ਜਿਹੜੀ ਸਿਆਸਤ ਖੇਡੀ ਜਾ ਰਹੀ ਹੈ, ਮਤਲਬ ਕਾਂਗਰਸ ਵੱਲੋਂ ਵੀ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਇਹਨਾਂ ਨੇ ਆਪਣੀ ਸਿਆਸਤ ਦੇ ਵਿੱਚ ਹੁਣ ਇੰਨਾ ਲੰਬਾ ਸਮਾਂ ਜੇਕਰ ਇੰਨੇ ਹੀ ਉਹ ਸੀ, RSS ਦੇ ਉੱਪਰ ਪਾਬੰਦੀ ਲੱਗ ਗਈ ਸੀ, ਫਿਰ ਹਟਾ ਦਿੱਤੀ ਗਈ, ਉਸ ਤੋਂ ਬਾਅਦ ਤਾਂ ਕਾਂਗਰਸ ਦਾ ਫਿਰ ਰਾਜ ਰਿਹਾ ਹੈਗਾ। ਸਰਦਾਰ ਪਟੇਲ ਤੋਂ ਬਾਅਦ ਵੀ ਨਹਿਰੂ ਸਾਹਿਬ ਰਹੇ ਨੇ, ਫਿਰ ਸ਼ਾਸਤਰੀ ਜੀ ਰਹੇ ਨੇ, ਫਿਰ ਸ਼੍ਰੀਮਤੀ ਇੰਦਰਾ ਗਾਂਧੀ ਦਾ ਰਿਹਾ। ਉਦੋਂ ਕਿਉਂ ਨਹੀਂ ਉਹਨਾਂ ਦੇ ਉੱਪਰ ਪਾਬੰਦੀਆਂ ਆਇਦ ਕੀਤੀਆਂ RSS ਦੇ ਉੱਪਰ? ਹਾਂ, ਇਹ ਹੋ ਸਕਦਾ ਬਈ RSS ਦੀਆਂ ਜਿਹੜੀਆਂ ਸ਼ਾਖਾਵਾਂ ਲੱਗਦੀਆਂ ਸੀ ਉਹ ਸਰਕਾਰੀ ਸਕੂਲਾਂ ਜਾਂ ਸਰਕਾਰਾਂ ਦੇ ਵਿੱਚ ਨਹੀਂ ਸੀ, ਉਸ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਵੇਲੇ ਕੁਛ ਉਹਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ ਤੇ ਉਹ ਹੁਣ ਸ਼ਾਖਾਵਾਂ ਆਮ ਲੱਗਦੀਆਂ ਨੇ, ਉਹਨਾਂ ਦੇ ਉੱਪਰ ਜ਼ਰੂਰ ਪਾਬੰਦੀ ਸੀ। ਪਰੰਤੂ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਾਂਗਰਸ ਪਾਰਟੀ ਨੇ ਉਸ ਵੇਲੇ ਵੀ ਕਿਉਂ ਨਹੀਂ ਇੰਨਾ ਲੰਮਾ ਸਮਾਂ ਰਾਜ ਕੀਤਾ ਤੇ ਹੁਣ ਉਹਨਾਂ ਨੂੰ ਇਹ ਆ ਰਿਹਾ ਵੀ ਬਈ RSS ਸਾਰੇ ਮਸਲਿਆਂ ਦੀ, ਸਾਰੇ ਜੋ ਉਪਦਰਵ ਨੇ ਉਹਨਾਂ ਦੀ ਜੜ੍ਹ ਹੈ। ਇਸ ਸੰਬੰਧ ਦੇ ਵਿੱਚ ਵੀ ਤਾਂ ਇੱਕ ਸੋਚਣ ਵਾਲੀ ਗੱਲ ਹੈ।
E-Mission Punjabi.